ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਪਿੰਡ ਫਤਿਹਪੁਰ ਦੀ ਸਵੇਰ ਹਮੇਸ਼ਾ ਦੀ ਤਰ੍ਹਾਂ ਚੁੱਪ ਸੀ, ਪਰ ਗੁਰਮੀਤ ਦੇ ਘਰ ਵਿੱਚ ਹਮੇਸ਼ਾ ਰੌਲਾ-ਰੱਪਾ ਰਹਿੰਦਾ ਸੀ। ਪਰਖੇ ਰੰਗਾਂ ਵਾਲਾ ਘਰ, ਜਿਸ ਦੀਆਂ ਕੰਧਾਂ 'ਤੇ ਕਦੇ ਲਾਲੀ ਸੀ, ਉਹਨਾਂ ਕੰਧਾਂ ਦੇ ਹੇਠਾਂ ਬੈਠੀ ਕਮਲਜੀਤ ਅੱਜ ਵੀ ਰੋਟੀਆਂ ਵੇਲ ਰਹੀ ਸੀ, ਪਰ ਉਸ ਦੀਆਂ ਅੱਖਾਂ ਕਿਧਰੇ ਹੋਰ ਹੀ ਡੋਲ ਰਹੀਆਂ ਸਨ। "ਮੁੰਡਾ ਤਿਆਰ ਕਰ ਲਿਆ?" ਗੁਰਮੀਤ ਨੇ ਕਮਰੇ ਵਿੱਚੋਂ ਆਵਾਜ਼ ਮਾਰੀ। "ਹਾਂ ਜੀ, ਸਕੂਲ ਦਾ ਬੈਗ ਵੀ ਤਿਆਰ ਕਰ ਦਿੱਤਾ," ਕਮਲਜੀਤ ਨੇ ਨਰਮੀ ਨਾਲ ਜਵਾਬ ਦਿੱਤਾ। ਅਜੇ ਇਹ ਉਹ ਸਮਾਂ ਸੀ ਜਦ ਗੁਰਮੀਤ ਸ਼ਰਾਬ ਦਾ ਬੁੱਤ ਨਹੀਂ ਬਣਿਆ ਸੀ। ਉਹ ਇੱਕ ਮਿਹਨਤੀ ਟਰੱਕ ਚਾਲਕ ਸੀ, ਜਿਸ ਦੀ ਨੌਕਰੀ ਚੰਡੀਗੜ੍ਹ ਦੇ ਟਰਾਂਸਪੋਰਟ ਦਫ਼ਤਰ ਨਾਲ ਸੀ। ਕਮਲਜੀਤ, ਜੋ ਪਾਸ ਦੇ ਪਿੰਡ ਧੂਰੀ ਤੋਂ ਆਈ ਸੀ, ਵਿਆਹ ਤੋਂ ਬਾਅਦ ਇਸ ਘਰ ਨੂੰ ਆਪਣਾ ਮੰਦਰ ਮੰਨ ਚੁੱਕੀ ਸੀ। ਉਹਨਾਂ ਦੇ ਘਰ ਵਿੱਚ ਚਾਅ, ਹਾਸੇ ਤੇ ਭਰੋਸਾ ਸੀ। ਛੋਟਾ ਮੁੰਡਾ ਲਖਵਿੰਦਰ ਹਮੇਸ਼ਾ ਬਾਪੂ ਦੇ ਛਾਂ 'ਚ ਖੇਡਦਾ। ਗੁਰਮੀਤ ਵੀ ਉਹੀ ਪਿਤਾ ਸੀ ਜੋ ਸੈਂਡਵਿਚ ਬਣਾਉਣ ਦੇ ਨਾਟਕ ਕਰਦਾ, ਕਮਲਜੀਤ ਦੇ ਹੱਥੋਂ ਰੋਟੀ ਖਾਂਦਾ ਅਤੇ ਹਰ ਸ਼ਨਿੱਚਰਵਾਰ ਬਾਜ਼ਾਰੋਂ ਚਮਚਮਾਉਣ ਵਾਲੀ ਗੁੱਡੀ ਲਿਆਉਂਦਾ। ਇਹ ਉਹ ਸਮਾਂ ਸੀ ਜਦ ਗੁਰਮੀਤ ਦੇ ਹੱਸਣ ਦੀ ਆਵਾਜ਼ ਪਿੰਡ ਦੇ ਬੱਚਿਆਂ ਨੂੰ ਵੀ ਖਿੱਚ ਲਿਆਉਂਦੀ। ਪਰ ਕਿਸ ਨੂੰ ਪਤਾ ਸੀ ਕਿ ਇਹ ਰੋਸ਼ਨੀ ਵਾਲਾ ਸਮਾਂ ਧੀਰੇ-ਧੀਰੇ ਇੱਕ ਕਾਲੀ ਧੁੰਦ ਵਿੱਚ ਡੁੱਬਣ ਵਾਲਾ ਸੀ। ਜੁਲਾਈ ਦੀ ਉਹ ਗਰਮੀ ਭਰੀ ਦੁਪਹਿਰ ਸੀ। ਗੁਰਮੀਤ ਪਿਛਲੇ 5 ਦਿਨਾਂ ਤੋਂ ਟਰੱਕ ਲੈ ਕੇ ਬਾਹਰ ਸੀ। ਆਖ਼ਰੀ ਫੇਰਾ ਲੈ ਕੇ ਜਦ ਉਹ ਵਾਪਸ ਆ ਰਿਹਾ ਸੀ, ਰਸਤੇ ਵਿੱਚ ਬਰਨਾਲਾ ਨੇੜੇ ਇੱਕ ਐਕਸੀਡੈਂਟ ਹੋ ਗਿਆ। ਟਰੱਕ ਢਲਾਣ ਉੱਤੇ ਕਾਬੂ ਤੋਂ ਬਾਹਰ ਹੋ ਗਿਆ ਤੇ ਇੱਕ ਛੋਟੀ ਕਾਰ ਨਾਲ ਟੱਕਰ ਹੋ ਗਈ। ਕਿਸੇ ਨੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕੰਪਨੀ ਨੇ ਗੁਰਮੀਤ ਨੂੰ ਜਵਾਬ ਦੇ ਦਿੱਤਾ, "ਸਾਡੀ ਨੀਤੀ ਅਨੁਸਾਰ ਤੁਹਾਨੂੰ ਹੁਣ ਸੇਵਾ ਵਿੱਚ ਨਹੀਂ ਰੱਖਿਆ ਜਾ ਸਕਦਾ।" ਇਹ ਜੁਮਲਾ ਉਸ ਦੇ ਕੰਨਾਂ ਵਿੱਚ ਸੁਆਦੇ ਤੀਰ ਵਾਂਗ ਚੁੱਭ ਗਿਆ। ਘਰ ਆ ਕੇ ਉਸ ਨੇ ਖ਼ਾਮੋਸ਼ੀ ਨਾਲ ਕਮਲਜੀਤ ਅੱਗੇ ਚਿੱਠੀ ਰੱਖ ਦਿੱਤੀ। ਕਮਲਜੀਤ ਨੇ ਸੌਖਾ ਜਵਾਬ ਦਿੱਤਾ, "ਕੋਈ ਗੱਲ ਨਹੀਂ ਜੀ, ਰੱਬ ਚਾਹੇ ਤਾਂ ਹੋਰ ਵੀ ਨੌਕਰੀ ਮਿਲ ਜਾਊ, ਤੂੰ ਤਿੱਖੀ ਤਾਂ ਹੈਂ।" ਪਰ ਗੁਰਮੀਤ ਦੀ ਅੱਖਾਂ 'ਚ ਉਲਝਣਾਂ ਸੀ। ਉਹਨਾਂ ਦੀ ਅਸਲੀਅਤ ਨੂੰ ਸਮਝਣ ਵਾਲੀ ਇੱਕੋ ਕਮਲਜੀਤ ਸੀ। ਪਰ ਕਈ ਵਾਰੀ ਪਿਆਰ ਨਾਲ ਦਿੱਤੇ ਗਏ ਹੌਸਲੇ ਵੀ ਇਨਸਾਨ ਦੇ ਅੰਦਰਲੇ ਟੁੱਟਦੇ ਪਰਤਾਂ ਨੂੰ ਨਹੀਂ ਰੋਕ ਸਕਦੇ। ਉਹ ਦਿਨਾਂ ਵਿੱਚ ਜਦ ਨੌਕਰੀ ਦੀ ਕੋਈ ਉਮੀਦ ਨਾ ਜਾਪੀ, ਗੁਰਮੀਤ ਨੇ ਆਪਣੇ ਪੁਰਾਣੇ ਦੋਸਤਾਂ ਨਾਲ ਰਾਬਤਾ ਕੀਤਾ, ਜੋ ਆਮ ਤੌਰ 'ਤੇ ਸ਼ਰਾਬ ਦੀ ਗਲਾਸ ਹੱਥ ਵਿੱਚ ਰੱਖਦੇ ਸਨ। "ਇੱਕ ਪੈੱਗ ਲਾ ਲੈ ਯਾਰ, ਦਿਮਾਗ਼ ਹਲਕਾ ਹੋਜੂ," ਕਿਸੇ ਨੇ ਆਖਿਆ। ਉਹ ਪਹਿਲੀ ਰਾਤ ਸੀ ਜਦ ਗੁਰਮੀਤ ਨੇ ਗਲਾਸ ਚੁੱਕਿਆ। ਅਗਲੇ ਦਿਨ ਉਹ ਘਰ ਆਇਆ, ਹੌਲੀ-ਹੌਲੀ ਬੋਲਦਾ, ਪਰ ਅੱਖਾਂ ਲਾਲ। ਕਮਲਜੀਤ ਨੇ ਸੋਚਿਆ, ਚਲੋ ਇੱਕ ਵਾਰੀ ਹੋ ਗਿਆ।
ਦੁੱਖ 'ਚ ਵਾਰੀ-ਵਾਰੀ ਹੁੰਦਾ ਹੈ, ਪਰ ਇਹ ਇੱਕ ਵਾਰੀ ਨਹੀਂ ਸੀ, ਇਹ ਸ਼ੁਰੂਆਤ ਸੀ। ਹਫ਼ਤੇ ਬਾਅਦ ਹਫ਼ਤਾ ਗੁਰਮੀਤ ਦੀ ਰੋਟੀ ਨਖ਼ਰੇ ਨਾਲ ਬਣਦੀ, ਕਮਰੇ ਚੀਕਾਂ ਨਾਲ ਗੂੰਜਦੇ। ਲਖਵਿੰਦਰ ਸਹਿਮ ਜਾਂਦਾ ਅਤੇ ਕਰਮਜੀਤ ਦੀ ਆਸ ਧੀਰੇ-ਧੀਰੇ ਠੰਡੀ ਹੋਣ ਲੱਗੀ। ਇੱਕ ਰਾਤ ਗੁਰਮੀਤ ਦੇ ਹੱਥ 'ਚ ਇੱਕ ਪਿਆਲੀ ਸੀ ਤੇ ਅੱਖਾਂ 'ਚ ਸ਼ੱਕ। "ਤੂੰ ਮੇਰੇ ਬਾਰੇ ਚੁੱਪ ਰਹੀ, ਪਰ ਪਿੰਡ ਦੇ ਲੋਕ ਹੱਸਦੇ ਨੇ। ਤੈਨੂੰ ਇਹ ਸਹਾਰਾ ਨਹੀਂ ਚਾਹੀਦਾ।" ਕਮਲਜੀਤ ਨੇ ਕੁਝ ਨਹੀਂ ਆਖਿਆ, ਪਰ ਅੰਦਰੋਂ ਉਹ ਇੱਕ-ਇੱਕ ਟੁਕੜੇ ਵਿੱਚ ਵਿਖਰ ਰਹੀ ਸੀ। ਸਵੇਰ ਦੇ 4 ਵਜੇ ਸਨ। ਪਿੰਡ ਦੀਆਂ ਗਲੀਆਂ ਵਿੱਚ ਹਾਲੇ ਵੀ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਕਮਰੇ ਦੀ ਬੱਤੀ ਬੁਝੀ ਹੋਈ ਸੀ, ਪਰ ਕਮਲਜੀਤ ਦੀ ਨੀਂਦ ਕਦੇ ਦੀ ਉੱਡ ਚੁੱਕੀ ਸੀ। ਲਖਵਿੰਦਰ ਉਸ ਦੇ ਕੋਲ ਲੱਗ ਕੇ ਸੁੱਤਾ ਹੋਇਆ ਸੀ, ਪਰ ਉਸ ਦਾ ਚਿਹਰਾ ਵੀ ਡਰ ਨਾਲ ਭਰਿਆ ਹੋਇਆ ਸੀ। ਦਰਵਾਜ਼ਾ ਖੜਕਿਆ। ਠੱਕ-ਠੱਕ-ਠੱਕ। "ਖੋਲ੍ਹ ਓਏ ਕਮਲਾ, ਦਰਵਾਜ਼ਾ ਖੋਲ੍ਹ!" ਬਾਹਰੋਂ ਗੁਰਮੀਤ ਦੀ ਸ਼ਰਾਬੀ ਆਵਾਜ਼ ਆਈ। ਕਮਲਜੀਤ ਨੇ ਹੌਲੀ ਨਾਲ ਲਖਵਿੰਦਰ ਨੂੰ ਲਿਜਾ ਕੇ ਚੰਗੀ ਤਰ੍ਹਾਂ ਕਮਰੇ ਦੇ ਹੋਰ ਪਾਸੇ ਸੁਟਾ ਦਿੱਤਾ। ਫੇਰ ਜਾ ਕੇ ਦਰਵਾਜ਼ਾ ਖੋਲ੍ਹਿਆ। ਗੁਰਮੀਤ, ਅੱਖਾਂ ਲਾਲ, ਕੱਪੜੇ ਗੰਦੇ ਤੇ ਹੱਥ ਵਿੱਚ ਇੱਕ ਖਾਲੀ ਬੋਤਲ। ਉਹੀ ਰੋਜ਼ ਦੀ ਕਹਾਣੀ। ਉਹ ਅੰਦਰ ਆ ਕੇ ਸਿੱਧਾ ਕਮਰੇ ਵਿੱਚ ਪੈ ਗਿਆ। "ਤੂੰ ਰੋਟੀਆਂ ਨਹੀਂ ਬਣਾਈਆਂ? ਕਿੰਨੀ ਵਾਰੀ ਕਿਹਾ ਕਿ ਮੈਂ ਭੁੱਖਾ ਨਹੀਂ ਸੌਂਦਾ?" ਕਮਲਜੀਤ ਨੇ ਕਿਹਾ। "ਜਦ ਤੂੰ ਬਿਨਾਂ ਦੱਸੇ ਰਾਤ ਦੇ 3 ਵਜੇ ਆਵੇਂ, ਮੈਂ ਕਿਵੇਂ ਬਣਾਵਾਂ?" ਗੁਰਮੀਤ ਨੇ ਗੱਲ ਸੁਣਨ ਦੀ ਬਜਾਏ ਰੋਟੀ ਵਾਲੀ ਪਲੇਟ ਜ਼ਮੀਨ 'ਤੇ ਸੁੱਟ ਦਿੱਤੀ। "ਸਾਲੀ, ਮੈਨੂੰ ਸਿਖਾਵੇਂਗੀ? ਨੌਕਰੀ ਗਈ ਤਾਂ ਤੇਰੇ ਲਈ ਗਿਆ ਨਾ, ਤੂੰ ਤਾਂ ਮੈਨੂੰ ਕਦੇ ਵੀ ਨਹੀਂ ਸਮਝੀ।" ਇਹ ਪਹਿਲੀ ਵਾਰ ਨਹੀਂ ਸੀ। ਰੋਜ਼ ਦੇ ਇਹ ਝਗੜੇ ਹੁਣ ਨਰਕ ਬਣ ਚੁੱਕੇ ਸਨ। ਪਰ ਅੱਜ ਕੁਝ ਵੱਖਰਾ ਹੋਇਆ। ਗੁਰਮੀਤ ਨੇ ਹੱਕਾ-ਬੱਕਾ ਹੋ ਕੇ ਕਮਲਜੀਤ ਨੂੰ ਇੱਕ ਥੱਪੜ ਮਾਰਿਆ। ਚੁੱਪ! ਘਰ ਵਿੱਚ ਇੱਕ ਪਲ ਲਈ ਮੌਤ ਵਰਗੀ ਚੁੱਪੀ ਛਾ ਗਈ। ਕਮਲਜੀਤ ਨੇ ਹੌਲੀ ਨਾਲ ਆਪਣਾ ਰੋਂਦਿਆਂ ਮੂੰਹ ਫੇਰਿਆ, ਪਰ ਅੱਖਾਂ ਵਿੱਚ ਹਾਰ ਨਹੀਂ ਸੀ। ਉਹ ਲਖਵਿੰਦਰ ਕੋਲ ਚਲੀ ਗਈ। ਛੋਟਾ ਮੁੰਡਾ ਡਰ ਕੇ ਕੰਬ ਰਿਹਾ ਸੀ, "ਮਾਂ, ਪਾਪਾ ਕਿਉਂ ਚੀਕਦੇ ਨੇ?" ਉਸ ਨੇ ਆਪਣੇ ਪੁੱਤਰ ਨੂੰ ਚੁੱਪ ਕਰਾਉਂਦੇ ਹੋਏ ਸਿਰਫ਼ ਇੱਕ ਗੱਲ ਕੀਤੀ, "ਰੱਬ ਦੇ ਘਰ ਵੀ ਰਾਤ ਹੁੰਦੀ ਏ, ਪਰ ਸਵੇਰ ਵੀ ਆਉਂਦੀ ਹੈ।" ਅਗਲੇ ਸਵੇਰ ਘਰ ਵਿੱਚ ਚੁੱਪੀ ਛਾਈ ਹੋਈ ਸੀ। ਰੋਟੀਆਂ ਦਾ ਤਵਾ ਠੰਡਾ ਪਿਆ ਸੀ ਤੇ ਕਮਰੇ ਦੀਆਂ ਕੰਧਾਂ ਵੀ ਜਿਵੇਂ ਕਿਸੇ ਦਰਦ ਨੂੰ ਸਮਝ ਰਹੀਆਂ ਸਨ। ਕਮਲਜੀਤ ਚੁੱਪਚਾਪ ਲਖਵਿੰਦਰ ਨੂੰ ਸਕੂਲ ਭੇਜਣ ਦੀ ਤਿਆਰੀ ਕਰ ਰਹੀ ਸੀ। ਮੂੰਹ 'ਤੇ ਨਿਸ਼ਾਨ ਹਾਲੇ ਵੀ ਸੀ, ਪਰ ਅੱਖਾਂ 'ਚ ਗ਼ਮ ਨਾਲੋਂ ਵੱਧ ਇੱਕ ਜ਼ਿੱਦ ਸੀ। ਸਕੂਲ ਲੰਘਣ ਤੋਂ ਬਾਅਦ ਉਹ ਚੁੱਪਚਾਪ ਗੁਰਦੁਆਰੇ ਚਲੀ ਗਈ। ਰਾਹ 'ਚ ਉਹਦੀ ਚਾਲ ਹੌਲੀ ਸੀ, ਪਰ ਮਨ 'ਚ ਇੱਕ ਭਾਰੀ ਲਹੂ ਜੋਸ਼ ਕਰ ਰਿਹਾ ਸੀ। ਉਹ ਸ਼ਬਦ ਵਿੱਚ ਨਹੀਂ, ਅੰਦਰ-ਅੰਦਰ ਰੱਬ ਨਾਲ ਗੱਲ ਕਰ ਰਹੀ ਸੀ, "ਹੇ ਵਾਹਿਗੁਰੂ, ਤੂੰ ਮੈਨੂੰ ਬਹੁਤ ਕੁਝ ਦਿੱਤਾ, ਪਤੀ, ਪੁੱਤਰ, ਛੱਤ। ਪਰ ਹੁਣ ਇਹ ਘਰ ਬਚਾ। ਇਹ ਆਦਮੀ ਜਿਸ ਨੂੰ ਮੈਂ ਵਿਆਹ ਕੇ ਆਪਣੀ ਦੁਨੀਆ ਮੰਨੀ, ਉਹ ਆਪਣੀ ਹੀ ਪਰਛਾਵਾਂ ਤੋਂ ਡਰਦਾ ਫਿਰ ਰਿਹਾ ਹੈ। ਤੂੰ ਚਾਹੇਂ ਤਾਂ ਪੱਥਰ ਵਿੱਚੋਂ ਵੀ ਪਾਣੀ ਕੱਢ ਸਕਦਾ ਏਂ। ਮੈਨੂੰ ਵੀ ਇਹ ਅਸਥਿਰ ਪਾਣੀ ਨੂੰ ਸਾਂਭਣ ਦਾ ਸਾਧਨ ਦੇ। ਮੈਂ ਨਫ਼ਰਤ ਨਹੀਂ ਕਰਦੀ, ਮੈਂ ਬਚਾਉਣਾ ਚਾਹੁੰਦੀ ਹਾਂ। ਪਰ ਹੁਣ ਮੇਰੇ ਹੱਥ ਛੋਟੇ ਪੈ ਰਹੇ ਨੇ।" ਕਮਲਜੀਤ ਦੀ ਅੱਖੋਂ ਹੰਝੂ ਵਗ ਰਹੇ ਸਨ, ਪਰ ਉਸਦਾ ਸਿਰ ਝੁਕਿਆ ਨਹੀਂ ਸੀ। ਉਸ ਨੇ ਗੁਰਦੁਆਰੇ 'ਚੋਂ ਪ੍ਰਸ਼ਾਦ ਲਿਆ, ਹੌਲੀ-ਹੌਲੀ ਗੁਰਬਾਣੀ ਸੁਣੀ ਤੇ ਆਪਣੇ ਅੰਦਰ ਇੱਕ ਨਵੇਂ ਹੌਸਲੇ ਦੀ ਜੋਤ ਲੈ ਕੇ ਘਰ ਵਾਪਸ ਆਈ। ਉਸ ਰਾਤ ਗੁਰਮੀਤ ਘਰ ਆਇਆ, ਹਮੇਸ਼ਾ ਵਾਂਗ ਨਸ਼ੇ 'ਚ। ਪਰ ਅੱਜ ਕਮਲਜੀਤ ਨੇ ਕੁਝ ਵੀ ਨਹੀਂ ਕਿਹਾ। ਉਸ ਨੇ ਰੋਟੀਆਂ ਖਿਲਾਈਆਂ, ਹੌਲੀ-ਹੌਲੀ ਪੁੱਛਿਆ, "ਤੂੰ ਖੁਸ਼ ਏਂ?" ਗੁਰਮੀਤ ਨੇ ਗਲਾਸ ਰੱਖਿਆ ਤੇ ਕੁਝ ਵੀ ਨਹੀਂ ਬੋਲਿਆ। ਕਮਲਜੀਤ ਨੇ ਕੋਈ ਵੱਡਾ ਵਚਨ ਨਹੀਂ ਦਿੱਤਾ, ਨਾ ਹੀ ਕੋਈ ਲੰਬਾ ਬਿਆਨ। ਉਸਦੀ ਅਰਦਾਸ ਕਰ ਰਹੀ ਸੀ ਕੰਮ। ਅੰਦਰ-ਅੰਦਰ ਗੁਰਮੀਤ ਉਸ ਸ਼ਾਂਤੀ ਦੇ ਝੂਠੇ ਪਿਆਰ ਵਿੱਚ ਘੁੱਟ ਰਿਹਾ ਸੀ। ਉਹ ਰਾਤ ਉਸ ਨੇ ਨਾ ਗੁੱਸਾ ਕੀਤਾ, ਨਾ ਗੱਲ ਕਰੀ। ਸੁੱਤਾ ਰਿਹਾ, ਪਰ ਉਹ ਨੀਂਦ ਵੀ ਕੱਚੀ। ਰਵੀਵਾਰ ਦੀ ਸਵੇਰ ਸੀ। ਘਰ ਵਿੱਚ ਅੱਜ ਇੱਕ ਅਲੱਗ ਤਰ੍ਹਾਂ ਦੀ ਚੁੱਪੀ ਸੀ। ਨਾ ਗੁਰਮੀਤ ਦੀ ਚੀਕ, ਨਾ ਕਮਲਜੀਤ ਦੇ ਰੋਣ ਦੀ ਸਾਊ। ਲਖਵਿੰਦਰ ਘਰ ਦੇ ਅੰਗਣ ਵਿੱਚ ਆਪਣੀ ਕਾਪੀ ਖੋਲ੍ਹ ਕੇ ਬੈਠਾ ਹੋਇਆ ਸੀ। ਉਸਨੂੰ ਅੱਜ ਇੱਕ ਲੇਖ ਲਿਖਣਾ ਸੀ, "ਮੇਰਾ ਪਰਿਵਾਰ।" ਉਸ ਨੇ ਕਾਗਜ਼ ਉੱਤੇ ਲਿਖਿਆ, "ਮੇਰੀ ਮਾਂ ਸਭ ਤੋਂ ਵਧੀਆ ਹੈ। ਉਹ ਹਰ ਰੋਜ਼ ਮੇਰੇ ਲਈ ਰੋਟੀ ਬਣਾਉਂਦੀ ਹੈ, ਮੇਰੇ ਨਾਲ ਪੜ੍ਹਦੀ ਹੈ ਤੇ ਕਦੇ-ਕਦੇ ਹੱਸਦੀ ਵੀ ਹੈ। ਪਰ ਮੇਰੇ ਪਾਪਾ, ਉਹ ਪਹਿਲਾਂ ਬਹੁਤ ਚੰਗਾ ਸੀ। ਹੁਣ ਉਹ ਹਮੇਸ਼ਾ ਚੁੱਪ ਰਹਿੰਦਾ ਹੈ ਜਾਂ ਗੁੱਸਾ ਕਰਦਾ ਹੈ। ਮਾਂ ਕਹਿੰਦੀ ਹੈ ਉਹ ਥੱਕਿਆ ਹੁੰਦਾ ਹੈ, ਪਰ ਮੈਨੂੰ ਲੱਗਦਾ ਹੈ ਉਹ ਰੋਜ਼-ਰੋਜ਼ ਕਿਉਂ ਰੋਂਦਾ ਹੈ?" ਆਪਣੇ ਅੰਦਰ। ਉਹ ਇਹ ਲਫ਼ਜ਼ ਲਿਖ ਕੇ ਅੰਦਰ ਗਿਆ। ਕਮਰੇ ਵਿੱਚ ਗੁਰਮੀਤ ਕੁਰਸੀ 'ਤੇ ਬੈਠਾ ਹੋਇਆ ਸੀ। ਅੱਜ ਨਾ ਸ਼ਰਾਬ ਸੀ, ਨਾ ਹੀ ਗੁੱਸਾ। ਲਖਵਿੰਦਰ ਨੇ ਬਿਨਾਂ ਡਰੇ ਕਾਪੀ ਉਸ ਦੇ ਹੱਥ ਵਿੱਚ ਰੱਖ ਦਿੱਤੀ, "ਪਾਪਾ, ਤੁਸੀਂ ਪੜ੍ਹੋ। ਮੇਰੇ ਮਾਸਟਰ ਜੀ ਕਹਿੰਦੇ ਨੇ ਕਿ ਬੱਚੇ ਲਫ਼ਜ਼ ਹੀ ਸਭ ਤੋਂ ਵੱਡੀ ਕਲਮ ਹੁੰਦੇ ਨੇ।" ਗੁਰਮੀਤ ਨੇ ਹੌਲੇ-ਹੌਲੇ ਕਾਪੀ ਪੜ੍ਹੀ। ਉਸਦੀ ਉਂਗਲੀ ਲਫ਼ਜ਼ਾਂ 'ਤੇ ਅਟਕੀ ਜਿੱਥੇ ਲਿਖਿਆ ਸੀ, "ਉਹ ਹਮੇਸ਼ਾ ਚੁੱਪ ਰਹਿੰਦਾ ਜਾਂ ਗੁੱਸਾ ਕਰਦਾ ਹੈ।" ਉਹਨੂੰ ਲੱਗਾ ਜਿਵੇਂ ਕੋਈ ਕੱਚਾ ਆਇਨਾ ਉਸਦੇ ਸਾਹਮਣੇ ਰੱਖ ਦਿੱਤਾ ਗਿਆ ਹੋਵੇ। ਉਸਨੂੰ ਅੰਦਰੋਂ ਇੱਕ ਝਟਕਾ ਲੱਗਿਆ। ਇਹ ਮੇਰਾ ਪੁੱਤਰ ਹੈ। ਇਹ ਮੈਨੂੰ ਡਰ ਕੇ ਨਹੀਂ, ਸੱਚ ਦੇ ਨਾਲ ਵੇਖ ਰਿਹਾ ਹੈ। ਉਹ ਕਾਪੀ ਬੰਦ ਕਰਕੇ ਚੁੱਪਚਾਪ ਬੈਠਾ ਰਿਹਾ। ਅੱਖਾਂ 'ਚ ਨਮੀ ਸੀ, ਜੋ ਸ਼ਰਾਬ ਨਹੀਂ ਸੀ, ਇਹ ਅੰਦਰਲੇ ਪਛਤਾਵੇ ਦੀ ਪਹਿਲੀ ਬੂੰਦ ਸੀ। ਕਮਲਜੀਤ ਰਸੋਈ 'ਚ ਇਹ ਸਭ ਦੇਖ ਰਹੀ ਸੀ। ਉਸ ਨੇ ਕੋਈ ਉਮੀਦ ਨਹੀਂ ਰੱਖੀ ਸੀ, ਪਰ ਉਸਦੀ ਅਰਦਾਸ ਦਾ ਬੀਜ ਕਿਤੇ ਨਾ ਕਿਤੇ ਪੈ ਗਿਆ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ।